ਦੋਸਤੋ, ਮਹੀਨਾ 31 ਦਾ ਹੋਵੇ ਭਾਵੇਂ 28 ਦਾ, ਪਰ 30 ਦਿਨਾਂ ਦੀ ਹੀ ਕਿਉਂ ਆਉਂਦੀ ਹੈ ਤਨਖਾਹ? ਆਓ ਸਮਝਾਉਂਦੇ ਹਾਂ ਤੁਹਾਨੂੰ ਪੂਰਾ ਗਣਿਤ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਸ਼ੇਅਰ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਕੀ ਤੁਸੀਂ ਕਦੇ ਸੋਚਿਆ ਹੈ ਕਿ ਤਨਖਾਹ ਸਿਰਫ 30 ਦਿਨਾਂ ਦੀ ਹੀ ਕਿਉਂ ਹੁੰਦੀ ਹੈ? ਕੁਝ ਮਹੀਨਿਆਂ ਵਿੱਚ 31 ਦਿਨ ਵੀ ਹੁੰਦੇ ਹਨ। ਇਸ ਦੇ ਨਾਲ ਹੀ ਫਰਵਰੀ ਵਿੱਚ 28 ਜਾਂ 29 ਦਿਨ ਹੁੰਦੇ ਹਨ। ਇਸ ਦੇ ਬਾਵਜੂਦ ਵੀ ਸਾਨੂੰ 30 ਦਿਨਾਂ ਦੀ ਤਨਖਾਹ ਹੀ ਕਿਉਂ ਮਿਲਦੀ ਹੈ? ਦਰਅਸਲ ਕਿਸੇ ਵੀ ਕਰਮਚਾਰੀ ਦੀ ਤਨਖਾਹ ਦੀ ਗਣਨਾ ਕਰਨ ਲਈ ਇੱਕ ਮਿਆਰੀ ਤਰੀਕਾ ਵਰਤਿਆ ਜਾਂਦਾ ਹੈ, ਜਿਸ ਵਿੱਚ ਤਨਖਾਹ ਦੀ ਗਣਨਾ ਇੱਕ ਮਹੀਨੇ ਦੇ 30 ਦਿਨਾਂ ਨੂੰ ਧਿਆਨ ਰੱਖਦੇ ਹੋਏ ਕੀਤੀ ਜਾਂਦੀ ਹੈ। ਇਹ ਨਿਯਮ ਤਨਖਾਹ ਦੀ ਗਣਨਾ ਨੂੰ ਆਸਾਨ ਬਣਾਉਣ ਲਈ ਬਣਾਇਆ ਜਾਂਦਾ ਹੈ। ਕੁਝ ਮਹੀਨਿਆਂ ਵਿੱਚ 31 ਦਿਨ ਹੁੰਦੇ ਹਨ, ਪਰ ਕਰਮਚਾਰੀ ਨੂੰ ਸਿਰਫ 30 ਦਿਨਾਂ ਦੀ ਹੀ ਤਨਖਾਹ ਮਿਲਦੀ ਹੈ। ਇਸ ਦੇ ਨਾਲ ਹੀ ਭਾਵੇਂ ਮਹੀਨੇ ਵਿੱਚ 28 ਜਾਂ 29 ਦਿਨ ਹੋਣ, ਕੰਪਨੀ ਤੁਹਾਨੂੰ ਸਿਰਫ 30 ਦਿਨਾਂ ਦੀ ਤਨਖਾਹ ਦੇ ਤੌਰ ਤੇ ਹੀ ਪੈਸੇ ਦਿੰਦੀ ਹੈ। ਤੁਹਾਡੀ ਤਨਖਾਹ ਦੀ ਗਣਨਾ ਕਰਨ ਵਿੱਚ ਛੁੱਟੀਆਂ ਦੇ ਦਿਨ ਵੀ ਗਿਣੇ ਜਾਂਦੇ ਹਨ। ਇਸ ਦਾ ਮਤਲਬ ਹੈ ਕਿ ਇੱਕ ਮਹੀਨੇ ਵਿੱਚ 4 ਜਾਂ 5 ਐਤਵਾਰ ਤੇ ਇਸ ਤੋਂ ਇਲਾਵਾ ਤੁਹਾਡੀਆਂ ਹੋਰ ਹਫ਼ਤੇ ਦੀਆਂ ਛੁੱਟੀਆਂ ਵੀ ਤੁਹਾਡੀ ਤਨਖਾਹ ਵਿੱਚ ਗਿਣੀਆਂ ਜਾਂਦੀਆਂ ਹਨ। ਕੰਪਨੀ ਇਸ ਲਈ ਪੈਸੇ ਨਹੀਂ ਕੱਟਦੀ। 30 ਦਿਨਾਂ ਦੀ ਤਨਖਾਹ ਦੀ ਗਣਨਾ ਕਰਨ ਲਈ ਇੱਕ ਕਾਨੂੰਨੀ ਨਿਯਮ ਵੀ ਹੈ, ਜਿਸ ਦੇ ਤਹਿਤ ਗ੍ਰੈਚੁਇਟੀ ਦੀ ਗਣਨਾ ਕੀਤੀ ਜਾਂਦੀ ਹੈ। ਦਰਅਸਲ ਗ੍ਰੈਚੁਇਟੀ ਗਣਨਾ ਕਰਦੇ ਸਮੇਂ 30 ਦਿਨਾਂ ਦੇ ਮਹੀਨੇ ਵਿੱਚ 26 ਦਿਨ ਕੰਮਕਾਜ ਦਿਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕਰਮਚਾਰੀ ਨੂੰ ਔਸਤਨ 15 ਦਿਨ ਲੈ ਕੇ ਤਨਖਾਹ ਦਿੱਤੀ ਜਾਂਦੀ ਹੈ। ਗ੍ਰੈਚੁਇਟੀ ਦੀ ਗਣਨਾ ਕਰਨ ਲਈ 15 ਗੁਣਾ 26 ਫਾਰਮੂਲਾ ਵਰਤਿਆ ਜਾਂਦਾ ਹੈ। ਇਸ ਫਾਰਮੂਲੇ ਵਿੱਚ 30 ਦਿਨਾਂ ਦੇ ਮਹੀਨੇ ਨੂੰ ਮੰਨ ਕੇ ਕਰਮਚਾਰੀ ਨੂੰ 15 ਦਿਨਾਂ ਦੀ ਔਸਤਨ ਤਨਖਾਹ ਦੇ ਆਧਾਰ ਤੇ ਭੁਗਤਾਨ ਕਰ ਦਿੱਤਾ ਜਾਂਦਾ ਹੈ।